ਹੁਣ 6:15 ਹੋਏ ਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ। ਤੇ ਮੈਂ ਤਾਂ 6 ਵਜੇ ਉੱਠ ਗਈ ਅੱਜ, ਮੈਨੂੰ ਲੱਗਾ ਸੀ ਮੈਨੂੰ ਜਾਗ ਨਹੀਂ ਆਣੀ। ਮੈਂ ਤਾਂ ਆਪੇ ਹੀ ਉੱਠ ਗਈ, ਇੰਨੀ ਖੁਸ਼ੀ ਮੈਨੂੰ ਸਕੂਲ ਜਾਣ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ HP Nandra vlog 'ਚ।
Hp Nandra
ਮੈਂ ਉੱਠੀ ਸੀਗੀ 6 ਵਜੇ 10 ਮਿੰਟ ਰਹਿ ਗਏ ਸੀ।
ਮੈਂ ਵੀ 6 ਵਜੇ ਉੱਠੀ ਆ ਅੱਜ।
ਹੁਣ ਮੈਂ ਲੱਗੀ, ਮੈਂ ਕਿਹਾ ਪਾਸਤਾ ਬਣਾ ਲਵਾਂ ਤੂੰ ਹੁਣ ਰੈਡੀ।
ਪੂਰੇ। ਮੈਂ ਹੁਣ ਲੱਗੀ ਪਾਸਤਾ ਬਣਾਉਣ ਤੇ ਮੈਂ ਤਾਂ ਮਿੰਟਾਂ 'ਚ ਰੈਡੀ ਹੋ ਜਾਣਾ ਆ। ਹਾਲੇ ਤਾਂ ਬਹੁਤ ਟਾਈਮ ਪਿਆ ਆ, ਕਾਫੀ ਜਲਦੀ ਉੱਠ ਗਏ ਆਪਾਂ। ਤੇ ਬਾਕੀ ਸਾਰੇ ਜਣੇ ਸੁੱਤੇ ਹੋਏ ਆ। ਪਾਪਾ ਉੱਠ ਗਏ ਆ, ਪਾਪਾ ਪਤਾ ਨਹੀਂ ਕੋਠੇ ਗਏ ਆ ਸ਼ਾਇਦ ਵਾਸ਼ਰੂਮ ਪਾਪਾ।
ਜੀ ਨਾ।
ਪਾਸਤਾ।
ਪਾਸਤਾ ਠੀਕ ਆ। ਹਾਂਜੀ, ਹੋ ਗਈ ਟਿਫਨ ਟੁਫਨ ਦੀ ਤਿਆਰੀ?
ਹੋਰ ਕੀ।
ਚਲੋ।
ਪਾਸਤਾ ਟਿਫਨ।
ਓਕੇ।
ਟਿਫਨ ਦੀ ਵੀ ਹੋ ਗਈ ਤੇ ਉਹਦੀ
ਅੱਜ ਫਿਰ ਗੱਡੀ 'ਚ ਜਾਣਾ ਛੱਡਣ ਪਹਿਲਾਂ?
ਅੱਜ ਪਾਸਤਾ ਬਣਾਉਣਾ।
ਹਾਂ।
ਆਹੋ, ਚਲੋ ਗੱਡੀ 'ਚ ਛੱਡਣ ਜਾਣਾ ਪੈਣਾ ਨਾ ਪਹਿਲੇ ਦਿਨ, ਪ੍ਰੋਜੈਕਟ ਵਗੈਰਾ ਲੈ ਕੇ ਜਾਣੇ ਆਪਣੇ ਸਾਰੇ
ਹਾਂ ਤਾਂ ਹੈ।
ਮਾਡਲਸ। ਚਲੋ ਆ ਜਾਓ ਫਿਰ। ਹੋ ਗਿਆ ਰੈਡੀ?
ਹੋਰ।
ਬੈਗ ਰੈਡੀ? ਟਾਈਮ ਕਿੰਨਾ ਹੋ ਗਿਆ? 7 ਵੱਜ ਗਏ ਆ।
ਹੈਂ?
7 ਵੱਜ ਗਏ ਆ।
ਰੈਡੀ ਪਾਓ।
ਵਾਹ ਵਾਹ, 10 ਮਿੰਟ ਤੱਕ ਤੁਰ ਪੈਣਾ ਫਿਰ, ਠੀਕ ਆ? ਜਾਂ ਮੈਂ ਗੱਡੀ ਗੁੱਡੀ ਮੋੜਦਾ ਅੰਦਰ।
ਕਹਿ ਦੋ ਲੰਘ ਲੈ।
ਆ ਨਾ, ਕੋਈ ਨਹੀਂ, ਕੋਈ ਨਹੀਂ।
ਬਹੁਤ ਬੈਗ ਦੇਖੋ, ਪੁੰਨਿਆ ਪਿਆ ਬੈਗ ਇੱਕਦਮ।
कैसा कैसा लग रहा है आज इतने दिनों के बाद स्कूल जाके?
ਮੇਰੇ ਕੋ ਠੀਕ ਠਾਕ।
ਠੀਕ ਠਾਕ। ਤੇ ਵਧੀਆ ਨਾ, ਸਹੇਲੀਆਂ ਨੂੰ ਮਿਲੇਗੀ ਜਾ ਕੇ?
ਸਹੇਲੀਆਂ ਭਰਾਵਾ ਮੈਨੂੰ ਤਾਂ ਦੋ ਦੋ ਦਿਨ ਸਹੇਲੀਆਂ ਹੀ ਆਣੀਆਂ, ਇੱਕ ਤੇ ਦੋ ਹੀ ਸਹੇਲੀਆਂ ਆਣੀਆਂ, ਇੱਕ ਹੀ ਇੱਕ ਜਾਂ ਫਿਰ ਦੋ ਆਣੀਆਂ ਬਸ।
ਚਲੋ ਜਿੰਨੀਆਂ ਵੀ ਆਉਣ।
ਬੱਦਲ ਹੋਇਆ ਆ।
ਹਾਂ, ਚਲੋ ਵਧੀਆ, ਬੱਦਲ ਆਇਆ ਤੇ ਮੌਸਮ ਠੰਡਾ ਹੋ ਜਾਊਗਾ।
ਉਹ ਛੁੱਟੀਆਂ ਦੇ ਆ। ਆ ਗਿਆ ਮੰਮੀ, ਆ ਗਿਆ ਵੀ।
ਮੌਸਮ ਠੰਡਾ ਹੋ ਜਾਊਗਾ।
ਦੋ ਕੁਰਕੁਰੇ ਲੈ ਕੇ ਚੱਲ।
ਓਕੇ ਓਕੇ, ਮੈਂ ਕਿਹਾ ਮੌਸਮ ਠੰਡਾ ਹੋ ਜਾਊਗਾ।
ਹੁਣ ਮੈਂ ਚੱਲੀ ਆ ਸਕੂਲ ਤੇ ਮਮਾ ਆਇਓ ਤੁਸੀਂ ਵੀ।
ਬੈਗ ਭਾਵੇਂ ਸੀਟ ਤੇ ਰੱਖ ਲਈਏ ਬਾਹਰ ਨੂੰ।
ਮਮਾ ਤੁਸੀਂ ਵੀ ਆਇਓ, ਤੁਸੀਂ ਵੀ ਆਇਓ।
ਚਲੋ।
ਮੰਮਾ ਆਉਣਗੇ।
ਮੰਮਾ ਵੀ ਆਣਗੇ ਨਾ।
ਆਹੋ, ਆ ਜਾਣਗੇ।
ਤੇ ਮੈਂ ਚੱਲਦਾ ਦੀ, ਬਾਏ। ਟੇਕ ਲਿਓ ਮੱਥਾ ਤੇ ਵੀ ਕਰੀ।
ਪੈਸੇ ਦਿੱਤੇ ਸੀ ਮੈਂ ਤੈਨੂੰ।
ਹੂੰ।
ਠੀਕ ਹੈ। ਮੰਮੀ।
ਤੇ ਹੁਣ ਚਲੋ ਫਿਰ ਬੈਠੀਏ।
ਕੋਈ ਉਹ ਆਪਣਾ ਲੈ ਗਿਆ ਉਹ।
ਯਾਰ ਹਵਾ ਤਾਂ ਚੱਲਦੀ ਨਹੀਂ ਬਈ।
ਨਹੀਂ, ਹਵਾ ਚੱਲਦੀ ਪਈ ਹੈ।
ਮਾੜੀ ਮਾੜੀ ਚੱਲਦੀ।
ਆਪਣਾ ਲੈ ਗਿਆ ਉਹ।
ਬੈਗ ਮੰਮਾ ਲੈ ਕੇ ਆਓਗੇ ਬੈਗ?
ਬੈਗ ਤਾਂ ਮੈਂ ਲੈ ਆਇਆ, ਮਾਡਲ।
ਅੱਛਾ ਮਾਡਲ, ਮਮਾ ਮੇਰਾ ਮਾਡਲ ਦੇ ਦਿਓ।
ਆ ਰਹੇ ਲਿਫਾਫੇ ਪਾ ਕੇ ਰੱਖੇ ਹੋਏ।
ਆਹ ਮਾਡਲ ਚ ਦੋ ਮਾਡਲ ਆ ਹਲੇ, ਬਾਕੀ ਕੱਲ ਜਾਣਗੇ। ਹੁਣ ਇੰਨਾ ਤਾਂ ਮੈਂ ਕਿੱਦਾਂ, ਇੰਨਾ ਤਾਂ ਮੈਂ ਚੱਕ ਕੇ ਵੀ ਕਿੱਦਾਂ ਲੈ ਜਾਣਾ ਆ।
ਇਹ ਮੈਨੂੰ ਫੜਾ। ਬਾਕੀ ਸਾਰਾ ਸਮਾਨ ਕਰ ਲਿਆ ਨਾ ਆਪਣਾ, ਹਨਾ?
ਹਾਂ, ਸਟੂਡੈਂਟ ਆ, ਮਜ਼ਦੂਰ ਥੋੜੀ ਨਾ ਇੰਨਾ ਸਮਾਨ ਲੈ ਕੇ ਜਾਉਂ ਚੱਕ ਕੇ। ਚਲੋ ਆਪਾਂ ਪਹੁੰਚ ਗਏ ਸਕੂਲ, ਫੇਰ ਬਣਾਉਂਦੇ ਆ ਵਲੌਗ। ਹੁਣ ਆਪਾਂ ਪਹੁੰਚ ਗਏ ਆ ਸਕੂਲ ਟਿਪਸੁਰਾ ਨਰਸੀ। ਤੇ ਪਾਪਾ, ਹੁਣ ਤੁਹਾਡਾ ਵਲੌਗ ਕੌਣ ਬਣਾਊਗਾ?
ਟਾਈਮ ਹੋਇਆ ਹੈ ਹਲੇ 7:20 ਮਿੰਟ।
ਹੁਣ ਤੁਹਾਡਾ ਵਲੌਗ ਕੌਣ ਬਣਾਊਗਾ 2:10 ਤੱਕ?
ਬਲੌਗ ਅਸੀਂ ਆਪੇ ਬਣਾਉ। 7 ਵਜੇ 10 ਮਿੰਟ ਹੋਏ।
ਹਜੇ ਆਪੇ ਬਣਾ ਲੈਣਾ।
ਹੈ ਮੰਮੀ।
ਸਾਡਾ ਬਲੌਗ ਹੁਣ ਸਗੋਂ ਵਧੀਆ ਬਣਨਾ ਆ, ਤੂੰ ਤਾਂ ਫੋਨ ਹੀ ਨਹੀਂ ਛੱਡਦੀ ਹੁੰਦੀ ਸੀਗੀ।
ਆ ਮੈਂ ਨਾ ਮੈਂ
ਅੱਧਾ ਕੁ ਬਣਾ ਲੈਣਾ, ਅੱਧਾ ਕੁ ਛੱਡ ਦੇਣਾ।
ਉਹ ਸਾਡੀ ਕਲਾਸ ਹੋ ਰਹੀ, ਇਹਨਾਂ ਨੇ ਸਾਡੀ ਕਲਾਸ 'ਚ ਕੀ ਲਾਇਆ ਹੋਇਆ ਆ?
ਮੈਨੂੰ ਤਾਂ ਲੱਗਦਾ ਹਲੇ ਸਕੂਲ ਵੀ ਨਹੀਂ ਖੁੱਲਾ।
ਨਹੀਂ, ਸਕੂਲ ਤਾਂ ਖੁੱਲਾ ਆ।
ਸਕੂਲ ਖੁੱਲ ਵੀ ਗਿਆ, ਕੋਈ ਬੱਚਾ ਆਇਆ ਵੀ ਹੈ ਕਿ ਮੈਂ ਪਹਿਲਾਂ ਹੀ ਆ ਗਈ ਆ? ਮੈਂ ਜ਼ਿਆਦਾ ਐਕਸਾਈਟਡ ਹੋ ਗਈ ਸੀ।
ਬਹੁਤ ਪਹਿਲਾਂ ਆ ਗਈ ਮੈਂ ਤਾਂ ਤੈਨੂੰ ਕਿਹਾ ਥੋੜਾ ਲੇਟ।
ਯਾਰ, ਮੈਂ ਕਿਹਾ ਪਤਾ ਜਦੋਂ ਮੈਂ ਨਾ ਮਾਡਲ ਫੜ ਕੇ ਜਾਊਂਗੀ, ਬੱਚੇ ਨਾ ਫਿਰ ਬੈਠੇ ਹੁੰਦੇ ਆ ਇਕੱਲੇ।
ਚਲੋ ਨਿਕਲੋ ਫੇ।
ਮੈਂ ਫੋਨ ਦੇਖੀ ਜਾਂਦੀ ਆਪਣਾ, ਮੈਂ ਕਿੱਥੇ ਪਿਆ ਸੀਗਾ?
ਆਹ।
ਯਾਰ, ਕੋਈ ਆਇਆ ਵੀ ਆ?
ਯਾਰ, ਹੁਣ ਉੱਤਰ ਕੇ ਦੇਖੋ ਹੁਣ।
ਆ ਜਾਵੇ ਯਾਰ, ਕੋਈ ਇੱਕ ਗੇੜੀ ਕਢਾ ਲਿਆ ਪਾਪਾ।
ਯਾਨੀ ਸਕੂਲ।
ਲਓ ਜੀ, ਡਿਪਸ ਪਹੁੰਚ ਗਏ ਆ ਸਕੂਲ ਤੇ ਆਉਣ ਦੀ ਕਾਹਲੀ ਇੰਨੀ ਸੀਗੀ, ਮੈਂ ਕਹੀ ਜਾਂਦਾ ਸੀ ਥੋੜਾ ਲੇਟ ਚੱਲਾਂਗੇ, ਪਰ ਮੰਨਦੀ ਨਹੀਂ ਸੀ।
ਪਤਾ ਕੀ ਲੱਗਦਾ ਪਿਆ ਸੀ, ਮੈਂ ਕਿਹਾ ਦੇਖੋ ਮੈਂ ਲੇਟ ਨਾ ਹੋ ਜਾਵਾਂ, ਮੈਂ ਇੰਨਾ ਕੁ ਚੱਕ ਕੇ ਲਿਜਾਣਾ। ਫਿਰ ਨਾ ਨਿਆਣੇ ਦੇਖ ਕੇ ਹੱਸਦੇ ਆ, ਇੰਨਾ ਇੰਨਾ ਮਾਡਲ ਚੱਕ ਕੇ ਲਿਆਣ ਡਈ ਆ। ਇਸ ਕਰਕੇ ਮੈਂ ਕਿਹਾ ਮੈਂ ਪਹਿਲੇ ਪਹਿਲੇ ਨਿਕਲ ਜਾਂਗੀ।
ਤੇ ਹਜੇ ਹਜੇ ਸਕੂਲ 'ਚ ਬੱਚਾ ਹਜੇ ਤਾਂ ਜਿਹੜੇ ਸਕੂਲ ਦੀਆਂ ਪੀਐਨ ਵਗੈਰਾ ਸਕੂਲ ਉਹ ਹਜੇ ਹੁਣ ਆਉਣ ਡਏ ਆ ਤੇ ਹੁਣ ਇੱਥੇ ਖੜੇ ਹੋਣਾ ਪੈਣਾ ਸਾਨੂੰ 10-15 ਮਿੰਟ ਪਹਿਲਾਂ।
ਬੱਚਾ ਤਾਂ ਕੋਈ ਆਇਆ ਹੀ ਨਹੀਂ।
ਕੋਈ ਨਹੀਂ, ਜਦੋਂ ਬੱਚੇ ਆਣੇ ਸਟਾਰਟ ਹੋ ਗਏ ਫਿਰ।
ਬੱਚਾ, ਇੱਕ ਵੀ ਬੱਚਾ ਆ ਜਾਵੇ, ਕੋਈ ਇੱਕ ਬੱਚਾ ਆ ਜਾਵੇ, ਮੈਂ ਲੈ ਜਾਊਂਗੀ।
ਚਲੋ।
ਉਹ ਕੋਈ ਇੱਕ ਬੱਚਾ ਵੀ ਨਹੀਂ ਆਇਆ।
ਤੁਸੀਂ ਇਹ ਦੇਖੋ, ਬੱਚਿਆਂ ਨੂੰ ਪਹਿਲੇ ਦਿਨ ਆਲਸ ਹੁੰਦਾ ਆ ਤੇ ਇਹ ਮੈਡਮ ਜੀ ਪਹਿਲੇ ਹੀ ਉੱਠ ਗਈ ਸਵੇਰੇ।
ਆ ਚਲੋ ਕਰਦੇ ਆ ਵੇਟ ਹੁਣ।
ਉੱਠ ਕੇ ਬੈਠੀ, ਚਲੋ ਚਲੀਏ।
ਵੇਟ ਕਰਦੇ ਆ ਹੁਣ ਇੱਥੇ ਖੜੇ ਹੋ ਗਏ।
ਬੱਚਾ ਆਇਆ ਕੋਈ।
ਲਓ ਜੀ, ਇੱਕ ਬੱਚਾ ਆ ਗਿਆ ਆ ਤੇ ਹੁਣ ਇਹਦਾ ਮਤਲਬ ਇਹ ਕਨਫਰਮ ਹੋ ਇੱਧਰ ਇਹ ਕਨਫਰਮ ਹੋ ਗਿਆ ਸਕੂਲ ਛੁੱਟੀ ਨਹੀਂ ਹੈਗੀ ਹਨਾ। ਉਹ ਰੁਕ ਜਾ, ਉੱਥੇ ਜਾ ਕੇ ਲਾਣਾ ਮੈਂ ਅੱਗੇ ਕਰਕੇ।
ਪਾਪਾ, ਜਲਦੀ ਕਰੋ, ਬਾਕੀ ਬੱਚੇ ਆ ਜਾਣੇ ਫਿਰ।
ਉਹ ਦੇਖ ਆ ਗਏ ਆ ਨਾ, ਬੱਸ ਪਰੇ ਹੋਣੇ ਦੇ ਨਾ, ਉਹ ਬੱਸ ਵੀ ਆ ਗਈ, ਇੱਕ ਵੈਨ ਵੀ ਆ ਗਈ, ਉਹ ਦੇਖ। ਉਹ ਲਾ ਨਾ ਜਾ ਕੇ ਤੈਨੂੰ ਮੈਂ, ਆਹ ਦੇਖ ਲਓ ਜੀ, ਲਓ ਜੀ।
ਬਾਏ।
Bye bye.
ਹਾਂਜੀ।
ਚਲੋ ਬਾਏ।
ਆ ਮਾਡਲ ਅਰੇ ਤੇ
ਇਹ ਲੈ ਗਈ, ਲੈ ਗਈ ਮਾਡਲ ਵੀ।
ਬਾਏ। ਚਲੋ ਜੀ, ਹੁਣ ਚੱਲ ਗਈ ਆ ਸਕੂਲ।
ਆਪਾਂ ਵੀ ਚੱਲੀਏ ਘਰ ਨੂੰ।
ਹੋਰ ਹੋਰ, ਚਲੋ।
10।
ਬੱਦਲ ਹੋਇਆ ਆ, ਬਹੁਤ ਸੋਹਣਾ ਮੌਸਮ ਹੋਇਆ ਆ।
ਅੱਜ ਚਾਂਸ ਆ ਵੀ ਮੀਂਹ ਪਏਗਾ।
ਆਹੋ, ਦੇਖੋ।
ਬਾਕੀ ਦੇਖੋ ਕੀ ਬਣਦਾ। ਚਲੋ ਮਿਲਦੇ ਘਰ ਪਹੁੰਚ ਗਏ ਹੁਣ।
ਚਲੋ ਮਿਲਦੇ ਆ ਫਿਰ। ਲੋ ਜੀ, 7:45 ਹੋ ਗਏ ਆ। ਪਲਕ ਨੂੰ ਛੱਡਿਆ ਆ ਸਕੂਲੇ।
ਅੱਜ ਅਸੀਂ ਵੀ ਟਾਈਮ ਨਾਲ ਨਹਾ ਧੋ ਕੇ ਦੁਕਾਨ ਤੇ ਜਾਣ ਜੋਗੇ ਹੋਵਾਂਗੇ। ਇਹ ਤਾਂ 11 ਵਜੇ ਜਾਂਦੇ ਸੀਗੇ ਘਰੇ ਹੀ ਉੱਠਦੇ ਉੱਠਦੇ ਹੀ।
ਪਤਾ ਵੀ ਲੇਟ ਹੀ ਉੱਠਦੇ ਆ ਨਾ ਨਿਆਣੇ।
ਹਾਏ ਭਾਈ ਯਾਰ।
ਲਓ ਜੀ, ਇੱਧਰ ਹਲੇ ਸੁੱਤੇ ਵੇ ਭਾਈ ਸਾਹਿਬ ਜੀ। ਚਲੋ ਤੁਸੀਂ 10 ਮਿੰਟ ਰੈਸਟ ਕਰੋ।
10 ਮਿੰਟ ਕਰਕੇ ਰੈਸਟ ਤੇ ਫਿਰ ਨਹਾਉਂਦੇ ਆ।
ਆਹੋ।
ਪਾਣੀ ਦੇ ਕੋਠੇ ਪਾਉਣਾ ਨਹੀਂ ਬੂਟਿਆਂ ਨੂੰ ਅੱਜ ਕੋਈ ਉੱਤੇ।
ਬੱਦਲ ਬਹੁਤ ਹੋਇਆ।
ਮੀਂਹ ਪੈ ਜਾਣਾ।
ਬਾਕੀ ਦੇਖਦੀ ਆ ਉਹ ਹੁਣ ਕਿਚਨ ਦੇ ਜਿਹੜਾ ਸਵੇਰ ਦਾ ਖਲਾਰਾ ਪਾਇਆ, ਪਾਸਤਾ ਪੂਸਤਾ ਬਣਾ ਕੇ ਖਲਾਰਾ ਚੱਕ ਕੇ ਆਵਾਂ, ਭਾਂਡੇ ਟੀਂਡੇ ਸਾਰੇ ਸਾਫ਼ ਕਰਾਂ। ਚਲੋ ਮਿਲਦੇ ਆ ਫਿਰ।
ਲਓ ਜੀ, 10 ਵੱਜ ਗਏ ਆ। ਅੱਜ ਬੜੇ ਚਿਰਾਂ ਬਾਅਦ 10 ਵਜੇ ਰੋਟੀ ਖਾਣ ਲੱਗੇ ਆ।
ਨਹੀਂ ਤਾਂ ਰੋਜ਼ ਹੀ 11, 11:30 ਹਨਾ। ਬੜੇ ਚਿਰ ਬਾਅਦ ਅੱਜ 10 ਵਜੇ ਰੋਟੀ ਆ। ਕੱਲ੍ਹ ਤੋਂ ਤਾਂ ਹੌਲੀ ਹੌਲੀ ਹੋਰ ਥੋੜਾ ਰੂਟੀਨ ਠੀਕ ਹੋ ਜਾਣੀ, ਫਿਰ ਆਪਾਂ ਹੋਰ ਜਲਦੀ ਹੋ ਜਾਣਾ।
ਟਾਈਮ ਨਾਲ ਚੱਲ ਜਾਂਦੀ ਆ, ਫਿਰ ਟਾਈਮ ਨਾਲ ਵਿਹਲੇ ਹੋ ਜਾਈਦਾ।
ਹਾਂ, ਚਲੋ ਵਧੀਆ ਜੀ, ਸਗੋਂ ਟਾਈਮ ਨਾਲ ਹੋਇਆ ਕਰਾਂਗੇ ਵਿਹਲੇ।
ਲਓ ਜੀ, 11:15 ਹੋ ਚੱਲੇ ਆ। ਇੱਧਰ ਮੰਮੀ ਵੀ ਲੰਮੇ ਪਏ, ਅਸੀਂ ਹੋ ਗਏ ਆ ਵਿਹਲੇ। ਥੋੜੇ ਜਿਹੇ ਕੱਪੜੇ ਅਸੀਂ ਸੁਕਾ ਲਏ ਤਾਂ ਥੋੜੇ ਕੱਪੜੇ ਸਾਡੇ ਹਲੇ ਸੁਕਾਉਣ ਵਾਲੇ ਮਸ਼ੀਨ 'ਚ ਪਏ ਆ। ਬੱਤੀ ਭੱਜ ਗਈ, ਬੱਤੀ ਨੇ ਬੜਾ ਦੁਖੀ ਕੀਤਾ ਪਿਆ ਆ। ਪਤਾ ਨਹੀਂ ਹੁਣ ਕਦੋਂ ਆਣੀ ਆ। ਆਂਟੀ ਨੇ ਆ ਜਾਣਾ ਆ, ਫਿਰ ਆ ਕੇ ਸਫਾਈਆਂ ਕਰੂਗੀ। ਇੰਨੇ ਕੁ ਸੁੱਟ ਆਨੀ ਆ ਤਾਰਾਂ ਤੇ ਕੱਪੜੇ, ਬਾਕੀ ਦੇਖਦੇ ਆ ਵੀ ਕੋਈ ਦਾਲ ਸਬਜ਼ੀ ਬਣਾਉਂਦੇ ਆ ਆ ਕੇ, ਹਨਾ। ਅੱਜ ਬਣਾਵਾਂਗੇ ਬੇਸਣ। ਅਸੀਂ ਕੱਲ ਦੇ ਬਲੌਗ 'ਚ ਦੱਸਿਆ ਕਿ ਅਸੀਂ ਬੇਸਣ, ਕੱਲ ਸਾਡਾ ਟਾਈਮ ਨਹੀਂ ਲੱਗਾ, ਕੋਈ ਆ ਗਿਆ ਇੱਕ, ਅਸੀਂ ਬਹੁਤ ਕੰਮ 'ਚ ਹੀ ਲੇਟ ਹੋ ਗਏ।
ਅੱਜ ਕੰਮ ਕਰਕੇ ਜਾਂਦੀ ਹੈ ਨਾ।
ਆਹੋ।
ਤੇ ਫਿਰ ਆਪਾਂ ਬਣਾਉਂਦੇ ਬੇਸਣ।
ਆਹੋ, ਅੱਜ ਆਪਾਂ ਬੇਸਣ ਬਣਾਉਂਦੇ ਆ ਫਿਰ, ਹਨਾ। ਆ ਕੇ ਮੈਂ ਕੋਠੇ ਤੋਂ ਫਿਰ ਮੈਂ ਦਾਲ ਰੱਖਦੀ ਆ।
ਦਾਲ ਰੱਖੋ, ਕਰੇਲੇ ਰੱਖੋ।
ਹਾਂ, ਕਰੇਲੇ ਬਣਾ ਲੈਣੇ, ਦਾਲ ਬਣਾ ਲੈਣੀ। ਅੱਛਾ, ਸਵੇਰੇ ਰਾਤੀ ਜਰਾ ਕੁ ਲੇਟ ਹੋ ਗਏ ਨਾ, ਬੱਤੀ ਬਹੁਤ ਦੇਰ ਗਈ ਰਹੀ ਆ। ਕਿੰਨੇ ਵਜੇ ਆਈ ਆ ਬੱਤੀ? 2:30 ਵਜੇ ਆਈ ਹੋਣੀ ਆ, 2:30 ਕੁ ਵਜੇ। 11, 11:15 ਗਈ ਸੀ ਬੱਤੀ। ਅੱਛਾ, ਹੁਣ ਜਲਦੀ ਉੱਠੇ ਨਾ ਸਵੇਰੇ ਤੇ ਨੀਂਦ ਹੀ ਆਈ ਜਾਂਦੀ ਆ। ਮੈਂ ਤਾਂ ਮਾੜੀ ਜਿਹੀ ਲੰਮੀ ਪਈ ਤੇ ਅੱਖਾਂ ਹੀ ਮੀਟ ਹੋ ਗਈਆਂ। ਤੇ ਮੈਂ ਕਿਹਾ ਹੁਣ ਕੱਪੜੇ ਹੀ ਪਾ ਆਵਾਂ, ਇੰਨੇ ਕੁ ਪਾ ਆਨੀ ਆ, ਬਾਕੀ ਦੇਖਦੇ ਆ ਫਿਰ, ਹਨਾ। ਚਲੋ ਮਿਲਦੇ ਆ ਫਿਰ, ਤੁਹਾਨੂੰ ਦਿਖਾਲਦੇ ਆ ਅੱਜ ਕੀ ਬਣਾਉਂਦੇ ਆ। ਪਲਕ ਗਈ ਆ ਸਕੂਲ, ਅੱਜ ਘਰ 'ਚ ਸ਼ਾਂਤੀ, ਉਹੀ ਰੌਲਾ ਪਾਉਂਦੀ ਹੁੰਦੀ ਆ ਸਾਰੇ ਪਾਸੇ। ਇਹ ਤੇ ਹਰਮਨ ਦੇ ਪਾਪਾ ਚਲ ਗਏ ਆ ਦੁਕਾਨ ਤੇ, ਹੁਣ ਪਲਕ ਨੇ ਆਣਾ ਆ 2:30 ਵਜੇ।
ਕੰਮ ਵਾਲੇ ਨੇ ਆ ਜਾਣਾ, ਰੋਟੀ ਖਾ ਲਾ।
ਆਹੋ, ਚਲੋ ਮਿਲਦੇ ਆ ਫਿਰ। ਇੱਧਰ ਕਰੇਲੇ ਧੋ ਕੇ ਰੱਖ ਦਿੱਤੇ ਆ ਮੈਂ, ਕਰੇਲੇ ਥੋੜੇ ਹੀ ਬਣਾਉਣੇ ਆ, ਫਿਰ ਪਈਆਂ ਰਹਿੰਦੀਆਂ ਸਬਜ਼ੀਆਂ। ਇੱਧਰ ਛੋਲਿਆਂ ਦੀ ਦਾਲ ਪਾ ਦਿੱਤੀ ਆ ਭਿੱਜਣੀ, ਤੇ ਇੱਧਰ ਥੋੜੀ ਜਿਹੀ ਪਾਈ ਮੂੰਗੀ ਦੀ ਦਾਲ, ਇਹਦੇ ਨਾਲ ਥੋੜੀ ਘੁਲੀ ਘੁਲੀ ਦਾਲ ਬਣਦੀ ਆ। ਤੇ ਹੁਣ ਬਣਾਉਂਦੇ ਆ ਫਿਰ, ਛੋਲਿਆਂ ਦੀ ਦਾਲ ਵੀ ਭਿੱਜ ਜਾਊਗੀ। ਕੱਪੜੇ ਸੁੱਕਣੇ ਪਾ ਕੇ ਆ ਕੇ ਫਿਰ ਮੈਂ ਬਣਾਉਂਦੀ ਆ। ਚਲੋ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਇੱਧਰ ਰੱਖ ਦਿੱਤੇ ਕਰੇਲੇ, ਇਹ ਹੁਣ ਫਰਾਈ ਹੋਊਗੇ। ਇੱਧਰ ਰੱਖ ਦਿੱਤੀ ਆ ਦਾਲ ਤੇ ਇਹ ਬਣੂਗੇ ਹੁਣ ਹੌਲੀ ਹੌਲੀ। ਕੰਮ ਵਾਲੀ ਆਂਟੀ ਸਾਡੀ ਆਈ ਨਹੀਂ, ਉਦਾਂ ਆਂਟੀ ਆ ਜਾਂਦੀ ਆ 11 ਵਜੇ। ਅੱਜ ਨਿਆਣੇ ਸਕੂਲ ਗਏ ਆ ਤੇ ਅੱਜ ਮੈਡਮ ਜੀ ਆਈ ਨਹੀਂ, 11:30 ਹੋ ਗਏ ਆ। ਠੀਕ ਆ, ਹੁਣ ਕਰੇਲੇ ਹੁੰਦੇ ਆ ਤਾਂ ਫੇਰ ਦਿਖਾਲਦੇ ਆ ਤੁਹਾਨੂੰ ਜੀ ਬਣਾ ਕੇ ਕਰੇਲੇ, ਤੇ ਇੱਧਰ ਦਾਲ ਵੀ ਬਣ ਜਾਣੀ ਆ। ਚਲੋ ਫੇਰ ਦਿਖਾਲਦੇ ਆ।
ਗਈ ਸੀ। ਆਓ ਜੀ, ਅਸੀਂ ਘਰੇ ਆਏ ਤਾਂ ਬੱਤੀ ਵੀ ਆ ਗਈ। ਹਾਂਜੀ, ਬੈਠੇ ਹੋ?
ਦੁਕਾਨੇ ਦਾ ਇਨਵਰਟਰ ਵੀ ਖਰਾਬ ਹੋ ਗਿਆ।
ਆ ਇਨਵਰਟਰ ਹੋ ਗਿਆ ਡਾਊਨ।
ਦੁਕਾਨ ਵਾਲਾ?
ਉਹ ਇਦਾਂ ਹੋਇਆ ਨਾ, ਕੂਲਰ ਚਲਾਤਾ ਗਲਤੀ ਨਾਲ।
ਅੱਛਾ।
ਉਹ ਇਨਵਰਟਰ ਤੇ ਅਸੀਂ ਉਹ ਬੰਦ ਕਰਤਾ, ਉਸੇ ਟਾਈਮ ਟੂ ਟੂ ਕੀਤਾ। ਫੇਰ ਹਰਮਨ ਕਹਿੰਦਾ ਆਹ ਵਾਲਾ ਪਲੱਗ ਸ਼ਾਇਦ ਨਾ ਉੱਤੇ ਇਨਵਰਟਰ ਤੇ ਨਹੀਂ ਹੈਗਾ। ਉੱਤੇ ਲਾ ਕੇ ਦੇਖਿਆ, ਉਹ ਵੀ ਇਨਵਰਟਰ ਤੇ, ਉਹ ਫੇਰ ਚੱਲ ਗਿਆ ਦੋ ਵਾਰੀ।
ਨਹੀਂ ਨਹੀਂ, ਉਹ ਚੱਲਣ ਡਿਆ, ਉਹ ਤਾਂ ਹੋ ਜਾਣਾ ਚਾਰਜ ਹੁਣ।
ਓਹੋ, ਦੁਬਾਰਾ ਨਾ ਕੂਲਰ ਲੱਗ ਜਾਵੇ।
ਉਹ ਦੁਬਾਰਾ ਥੋੜੋ, ਮੈਂ ਲਾ ਕੇ ਆਇਆ ਹੁਣ, ਤਾਰ ਲਾਤੀ ਕੇ ਉਹ ਹੁਣ ਕਰੂਗਾ। ਤੜਕਾ ਲੱਗੇ ਲਾਉਣ। ਕੀ ਬਣਾਇਆ ਕੀ?
ਮੈਂ ਇਹ ਛੋਲਿਆਂ ਦੀ ਦਾਲ, ਮਸਰਾ ਛੋਲਿਆਂ ਦੀ ਦਾਲ।
ਓਕੇ।
ਤੇ ਨਾਲ ਬਣਾਏ ਆ ਆ ਦੇਖੋ।
ਕਰੇਲੇ। ਹਾਂ, ਬੇਸਣ ਬਣਾਉਣਾ ਨਾ ਅੱਜ?
ਹਾਂ, ਅੱਜ ਮੈਂ ਬਣਾਉਣਾ ਆ।
ਹਾਂ, ਅੱਜ ਬਣਾਈਓ ਬੇਸਣ। ਅੱਜ ਪਲਕ ਹੈ ਨਹੀਂ ਘਰ 'ਚ, ਸ਼ਾਂਤੀ ਹੋਈ ਪਈ ਆ।
ਸਕੂਲ ਲੈਣ ਜਾਣਾ ਹੈ ਨਾ।
ਬਸ ਚੱਲਾਂ ਲੈਣ ਥੋੜੀ ਦੇਰ ਤੱਕ ਮੈਂ। ਹਜੇ ਕਿੰਨਾ ਟਾਈਮ ਹੋਇਆ? 1:15 ਹੋਇਆ ਆ। ਮੈਂ ਜਾਣਾ ਆ 1 ਵੱਜ ਕੇ 40 ਮਿੰਟ ਤੇ। 1 ਵੱਜ ਕੇ 40 ਮਿੰਟ ਤੇ ਘਰੋਂ ਤੁਰੂੰਗਾ, 2 ਵਜੇ ਉੱਥੋਂ ਚੱਲੀ, ਨਾਲ ਤੂੰ ਵੀ ਚੱਲ ਚੱਲੀ।
ਮੈਂ ਹੁਣ ਬੱਤੀ ਆਈ ਹੈ, ਹੁਣ ਮਸ਼ੀਨ 'ਚ ਕੱਪੜੇ ਪਾਏ ਆ।
ਹਾਂ, ਚਲੋ।
ਮੰਮੀ ਨੇ ਅੱਜ ਚਾਹ ਨਹੀਂ ਬਣਾ ਕੇ ਦੇਖ ਲਓ ਬਣਾਈ।
ਲਓ ਜੀ, ਚਾਹ ਨਹੀਂ ਬਣਾ ਕੇ ਪਿਲਾਈ ਜੀ, ਸ਼ਿਕਾਇਤ ਆ ਗਈ ਤੁਹਾਡੀ ਅੱਜ।
ਚਾਹ ਹੁਣ ਇਹ ਮੇਰਾ
ਮੰਮੀ ਕਿ ਮੰਮੀ ਐਦਾਂ ਕਰ, ਮੰਮੀ ਹਾਏ ਮੇਰੇ ਮੋਢੇ ਘੁੱਟ ਦੋ, ਮੰਮੀ ਮੇਰੇ ਮੋਢੇ ਘੁੱਟ। ਕੀ ਹੋਇਆ?
ਚਲੋ ਬਣਾਓ ਚਾਹ ਤੇ ਪੀਓ।
ਨੋ ਨੇ ਮੋਢਾ ਜ਼ਿਆਦਾ ਘੁੱਟ ਦਿੱਤਾ, ਮੰਮੀ ਨੇ ਮੋਢੇ ਘੁੱਟ ਦਿੱਤਾ।
ਬਣਾਓ ਚਾਹ ਪੀਓ ਤੇ ਫਿਰ ਆਪਾਂ ਮਿਲਦੇ ਆਂ ਪਲਕ ਨੂੰ ਜਦੋਂ ਸਕੂਲ ਲੈਣ ਜਾਵਾਂਗੇ।
ਚਾਵਲ ਮੰਮੀ ਬਣਾ ਲੂਗੇ, ਭਿੱਜਣੇ ਪਾ ਦੇਣੇ ਆ।
ਹੋਰ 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 ਚਾਹ ਚਲੀਏ।
ਨਹੀਂ, ਜਾਓ ਤੁਸੀਂ।
ਜਾਇਓ ਨਹੀਂ।
ਨਹੀਂ ਨਹੀਂ, ਜਾਓ ਤੁਸੀਂ।
ਨਹੀਂ, ਮੇਰੇ ਕਰਕੇ ਨਾ ਜਾ।
ਨਹੀਂ, ਕੋਈ ਨਹੀਂ, ਮੈਂ ਕੱਲ ਜਾਓ ਤੁਸੀਂ, ਜਾਓ ਜਾਓ।
ਵਾਇਆ ਕੁਛ ਨਹੀਂ ਹੁੰਦਾ। ਚੱਲ ਮੈਂ ਜਾਇਆ ਲੈ ਕੇ ਫਿਰ ਪਲਕ ਨੂੰ। Okay okay.
ਹੁਣ ਮੈਂ ਸਕੂਲ ਤੋਂ ਆ ਗਈ ਆ ਤੇ ਨਾ ਹੋਰ ਸਕੂਲੇ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਬਸ ਗਰਮੀ ਬਹੁਤ ਆ। ਉੱਤੇ ਵਾਲੇ ਫਲੋਰ ਤੇ ਏਸੀ ਲੱਗ ਚੁੱਕੇ ਸਾਡੇ, ਕਹਿੰਦੇ 10 ਦਿਨ ਬਾਅਦ ਏਸੀ ਲੱਗਣੇ ਆ। 10 ਦਿਨ ਤੱਕ ਤਾਂ ਗਰਮੀ ਵੀ ਮੁੱਕ ਜਾਣੀ ਬਾਬਾ।
ਉਹ ਫਾਟਕ ਵੀ ਬੰਦ ਆ।
ਫਾਟਕ ਵੀ ਬੰਦ। ਤੇ ਬਾਬਾ ਸਾਰਾ ਮੇਰੇ ਮੈਡਮ ਨੂੰ ਬਹੁਤ ਪਸੰਦ ਆਇਆ ਮਾਡਲ।
ਮਾਡਲ ਪਸੰਦ ਆਏ?
ਦੋਨੇ ਮਾਡਲ ਬਹੁਤ ਪਸੰਦ ਆਏ। ਤੇ ਮੇਰੀ ਫਾਈਲ ਮੈਮ ਨੇ ਸਾਰੇ ਦੀ ਫਾਈਲ ਵਾਪਸ ਕਰਤੇ, ਮੇਰੀ ਰੱਖ ਲਈ। ਮੈਮ ਕਹਿੰਦੇ ਬਹੁਤ ਸੋਹਣੀ ਫਾਈਲ ਮੈਂ ਰੱਖਣੀ ਆ।
ਤੇਰੀ ਫਾਈਲ ਕਿਉਂ ਰੱਖ ਲਈ?
ਮੈਮ ਕਹਿੰਦੇ ਸੋਹਣੀ ਹੈ ਫਾਈਲ, ਰੱਖ ਲਈ ਮੈਮ ਨੇ।
ਸੋਹਣੀ ਫਾਈਲ ਉਹ ਰੱਖ ਲੈਣੀ ਉਹਨਾਂ ਨੇ।
ਹੋਰ ਕੀ, ਮੈਮ ਸਾਰੇ ਵਾਪਸ ਕਰਤੇ, ਮੇਰੀ ਰੱਖ ਲਈ ਫਾਈਲ।
ਚਲੋ।
ਵੈਸੇ ਸਕ੍ਰੈਪ ਬੁੱਕ ਉਹ ਸੋਹਣੀ ਬਣੀ ਸੀ।
ਚਲੋ ਮਿਲਦੇ ਘਰੇ ਜਾ ਕੇ ਹੁਣ।
ਹਾਂ, ਹੁਣ ਆਪਾਂ ਘਰ ਜਾ ਕੇ ਮਿਲਦੇ ਹਾਂ।
ਪੀ ਲੱਗੀ ਏ, ਪੀਓ ਜੀ। ਹਾਂ।
ਯਾਰ, ਇਹ ਚ ਕੀ ਹੋਇਆ?
ਪੀਲਾ ਪੀਲਾ ਗੂੰਦ ਕਤੀਰਾ ਪਾਇਆ, ਬਸ ਪੀਲੇ ਪੀਲੇ। ਮੈਂ ਪੀ ਲੱਗੀ ਏ ਜੀ, ਸੇਵਾ ਕਰ ਰਹੇ ਆ ਮੁੰਡੇ। ਸਵਾਦ ਲੱਗਾ?
ਹੁਣ ਚੱਲੇ ਆ ਆਪਾਂ ਘਰੇ। ਤੇ ਅੱਜ ਆਪਾਂ ਅੱਜ ਤਾਂ ਕੋਈ ਰਸ ਰੂਸ ਵੀ ਨਹੀਂ ਲੱਗੀ ਹੋਣੀ ਹਨਾ?
ਹਾਂ, ਛਬੀਲ ਬਹੁਤ ਵੱਡੀ ਲੱਗੀ ਆ।
ਵੀ ਲੱਗੀ ਹੋਈ ਆ।
ਚਲੋ ਮਿਲਦੇ ਘਰ ਜਾ ਕੇ।
ਮਿਲਦੇ ਆਪਾਂ ਘਰ ਜਾ ਕੇ। ਹੁਣ ਪਾਪਾ ਦੇਖੋ, ਪਾਪਾ ਆ ਰਹੇ ਸਕੂਲੋਂ। ਮੈਂ ਤਾਂ ਗਈ ਨਹੀਂ ਸਕੂਲ। ਭਰਾਵਾ ਖੋਲ।
ਜਾਂਦਾ ਮੈਂ ਸਾਰਾ।
ਕਿਉਂ?
ਕਿਹਦਾ ਭੁੱਲ ਗਿਆ? ਮੈਂ ਜਿੱਤ ਤੇ ਲਾਇਆ ਸੀਗਾ।
ਉਹਨੂੰ ਤੇ ਚੇਤਾ ਭੁੱਲ ਗਿਆ, ਪਿਓ ਨੂੰ ਤੇਰੇ ਨੂੰ, ਤੇ ਤੂੰ ਤੇ ਤੈਨੂੰ।
ਮੈਂ ਵੀ ਦੱਸਿਆ ਸੀਗਾ।
ਉੱਥੇ ਹੀ ਦੱਸਿਆ ਸੀ, ਉਦੋਂ ਤਾਂ ਮੈਨੂੰ ਵੀ ਯਾਦ ਸੀਗਾ ਲੈ ਕੇ ਆਉਣਾ।
ਪਾਣੀ ਪੀਣਾ।
ਮੁੜ ਕੇ ਜਦੋਂ
ਕੋਈ ਪਾਣੀ ਵੀ ਨਹੀਂ ਪੁੱਛਦਾ ਸਕੂਲ ਤੋਂ ਆਇਆ ਨੂੰ।
ਗੱਡੀਆਂ ਆਉਂਦੀਆਂ ਉਦੋਂ ਸਿੱਧੀਆਂ ਐਂ ਐਂ ਫਿਰ ਜਦੋਂ ਥੋੜਾ ਜਿਹਾ ਮੋੜ ਮੁੜੇ ਉੱਥੇ
ਹੁਣ ਕੀ ਫਾਇਦਾ, ਹੁਣ ਤਾਂ ਆਪੇ ਲੈ ਲੈਣਾ। ਹੁਣ ਚਾਵਲ ਆ ਗਏ ਆ, ਦਾਲ ਪਾਣ ਲੱਗੇ ਸੀਗੇ।
ਦਾਲ ਲਈ ਕੋਲੀਆਂ ਲੈ ਕੇ ਆ।
ਚਾਵਲ। ਰੋਟੀ ਪਾਣੀ ਖਾਣ।
ਮੈਂ ਇਹਦਾ ਹਲੇ ਖਾਣਾ ਨਹੀਂ ਹੈਗਾ।
ਉਹ ਖਾਣਾ ਨਹੀਂ।
ਮੈਂ ਬਾਅਦ ਚੋਂ ਖਾਊਂਗੀ।
ਛਬੀਲ ਦਿੱਤੀ ਪੀਣ ਲਈ, ਛਬੀਲ ਦੇ ਵਿੱਚ ਗੂੰਦ ਕਤੀਰਾ ਆਹ ਵਿੱਚ ਕਹਿੰਦੀ ਕੀ ਪਾਇਆ, ਮੈਂ ਨਹੀਂ ਪੀਣੀ। ਮਾੜੀ ਮਾੜੀ ਕਰਕੇ ਪੀ ਕੇ ਤੇ ਉਹ ਸਾਰੀ ਮੈਨੂੰ ਪੀਣੀ ਪਈ।
ਯਾਰ
ਮੈਂ ਪਹਿਲਾਂ ਜਾਂਦੇ ਵੀ ਇੱਕ ਗਲਾਸ ਪੀਤਾ, ਫਿਰ ਆ ਕੇ ਫਿਰ ਮੈਨੂੰ ਇੱਕ ਗਲਾਸ ਪੀਣਾ ਪਿਆ।
ਆ ਰਹੀ ਦਾਲ।
ਰੋਟੀ ਕੀ ਖਾਣੀ ਆ?
ਤੇ ਹੁਣ ਖਾ ਲਈਏ, ਫਿਰ ਆਪਾਂ ਵਲੌਗ ਬਣਾਉਂਦੇ ਹਾਂ ਹਨਾ, ਫਿਰ ਦਿਖਾਉਂਦੇ ਆ।
ਕਹਿੰਦੇ ਅੱਜ ਜਾਣਾ ਟਿਊਸ਼ਨ ਤੇ?
ਉਹ ਨਾ ਨਾ, ਟਿਊਸ਼ਨ ਹਲੇ ਨਹੀਂ ਜਾਣਾ, ਰੁਕ ਕੇ ਜਾਵਾਂਗੇ। ਰੋਟੀ ਖਾ ਕੇ ਅੰਬਾਂ ਤੇ ਵੜ ਜਾਣਾ।
ਲਓ ਜੀ, ਖਾਓ।
ਖਾਓ ਅੰਬ। ਕੈਮਰੇ 'ਤੇ ਹੀ ਵਾੜਤਾ ਆਪਾਂ ਤਾਂ।
ਜਿੱਦਾਂ ਦਾ ਦਿਲ ਖਾਓ।
ਲਿਆ ਫੜਾ, ਕੱਟ ਕੇ ਦੇਵਾਂ।
ਕਿਤੇ ਬੰਦੇ ਨੂੰ ਅੰਬ ਵੀ ਖਾਣ 'ਚ ਨਾ ਡਿਮਾਂਡਾਂ ਚਾਹੀਦੀਆਂ ਹੁੰਦੀਆਂ।
ਤੇ ਮੈਨੂੰ ਦੇ ਛੁਰੀ, ਮੈਂ ਕੱਟਾਂ।
ਸ਼ੈਫ ਮਮਾ, ਮੈਨੂੰ ਦੇ ਦਿਓ ਦਾਲ ਚਾਵਲ। ਮੰਮਾ, ਦਾਲ ਚਾਵਲ ਦੇ ਦਿਓ। ਮੈਂ ਖਾਊਂਗੀ ਤੇ ਖਾ ਲਵਾਂਗੀ, ਫਿਰ ਬਣਾਉਂਦੇ ਵਲੌਗ। ਮੇਰੀ ਕੋਈ ਸੁਣਦਾ।
ਲਓ ਜੀ, ਹੁਣ ਲੱਗੇ ਆ ਅਸੀਂ ਬੇਸਣ ਬਣਾਉਣ, ਠੀਕ ਆ। ਇੱਧਰ ਘਿਓ, ਬੇਸਣ ਲਿਆ ਆ ਸ਼ਾਨ, ਤੇ ਹੁਣ ਬੇਸਣ ਬਣਾਉਂਦੇ ਆ, ਠੀਕ ਆ। ਅੱਧਾ ਕਿਲੋ ਬੇਸਣ ਲਿਆ ਆ, ਆਪਣੇ ਹਿਸਾਬ ਨਾਲ ਘਿਓ ਪਾਉਂਦੇ ਆ ਵਿੱਚ ਨਾਲੇ ਦੇ। ਅੱਧਾ ਕਿਲੋ ਅਸੀਂ ਲਿਆਂਦੀ ਆ ਬੂਰਾ ਖੰਡ। ਚਲੋ ਟੁਕੜੀਆਂ ਵਾਲਾ ਬਣਾਵਾਂਗੇ, ਦੇਖਦੇ ਆ ਬਣਾ ਕੇ। ਅੱਗੇ ਬੇਸਣ ਦੇ ਲੱਡੂ ਬਣਾਏ ਸੀਗੇ, ਦੇਖਦੇ ਆ ਇਹ ਕਿੱਦਾਂ ਦੇ ਬਣਦੇ ਆ। ਇੱਧਰ ਬਣਦੀ ਪਈ ਆ ਚਾਹ, ਸਾਡਾ ਫਰਾਈ ਪੈਨ ਰੁੜੀ ਜਾਂਦਾ। ਇੱਧਰ ਬਣਦੀ ਪਈ ਆ ਚਾਹ, ਚਾਹ ਪੀ ਕੇ ਇਹੀ ਕੰਮ ਕਰਦੇ ਆ। ਚਲੋ ਦੇਖਦੇ ਆ ਪਲਕ ਕੀ ਕਰਦੀ ਆ। ਹਾਂਜੀ ਭੈਣ ਜੀ, ਕੀ ਕਰਦੇ ਹੋ? ਅੱਜ ਸਕੂਲੇ ਕਿੱਦਾਂ ਦਾ ਰਿਹਾ ਦਿਨ ਫੇਰ? ਹੈ, ਇੱਧਰ ਮੂੰਹ ਕਰ, ਮੂੰਹ ਕਰ। ਕਿਉਂ, ਅੱਜ ਕਿੱਦਾਂ ਦਾ ਰਿਹਾ ਫੇਰ? ਕੰਮ ਕਰਨਾ ਸਕੂਲ ਦਾ? ਚਿਪਸ ਖਾਣਾ ਆ ਹੁਣ? ਹੈ? ਖਾਣਾ ਸੱਚੀ? ਅਸੀਂ ਲੱਗੇ ਆ ਚਾਹ ਪੀਣ, ਚਾਹ ਪੀ ਕੇ ਫਿਰ ਅਸੀਂ ਬੇਸਣ ਬਣਾਵਾਂਗੇ, ਠੀਕ ਆ?
ਉਹ ਪਾਸਤਾ ਵੀ ਆ।
ਆਹੋ, ਇੱਕ ਕੌਲੀ ਪਈ ਆ ਪਾਸਤੇ ਦੀ। ਪਹਿਲਾਂ ਚਿਪਸ ਖਾ ਲੈ, ਫਿਰ ਪਾਸਤਾ ਖਾ ਲਈ ਨਾ।
ਕੋਈ ਚਿਪਸ ਖਾਂਦੇ ਰਵਾਂਗੇ, ਲਿਆਓ।
ਤੁਸੀਂ ਪਾਸਤੇ ਲਾ ਫੇਰ ਲੜ ਪੈਣਾ ਦੋਨਾਂ ਜਣਿਆਂ ਨੇ।
ਨਹੀਂ ਲੜਦੀ ਮੈਂ, ਉਹ ਲੜਦਾ ਆ।
ਤੁਸੀਂ ਆਪਸ ਵਿੱਚ ਬਹੁਤ ਲੜਦੇ ਆ ਦੋਨੋਂ ਭੈਣ ਭਰਾ। ਹੈਂ?
ਪਾਸਤਾ ਦੋ।
ਚਲੋ ਮਿਲਦੇ ਆ ਫਿਰ, ਨਾਲੇ ਪੀਂਦੇ ਆ ਚਾਹ। ਮੰਮੀ ਲੱਗੇ ਚਾਹ ਲਿਆਉਣ।
ਹੁਣ ਦਾਦੀ ਖਾਂਦੀ ਪਈ ਚਿਪਸ, ਮੰਮਾ ਦਾਦੀ ਚਿਪਸ ਖਾਣ ਡਈ ਆ। ਚਲੋ ਖਾਓ ਯਾਰ, ਮੈਂ ਮਨਾ ਕੀਤਾ? ਮੈਂ ਵੀ ਖਾਣ ਲੱਗੀ ਚਿਪਸ, ਇਹ ਵੀ ਹੈਗੀ ਆ ਵੈਸੇ ਦੋ। ਤੇ ਹਰਮਨ ਚਲਾ ਗਿਆ, ਉਹਨੇ ਵੀ ਖਾ ਲਿਆ ਚਿਪਸ।
ਖਾਂਦਾ ਖਾਂਦਾ ਸਾਨੂੰ ਫੜਾ ਗਿਆ, ਕਹਿੰਦਾ ਮੈਂ ਚੱਲਾ, ਤੁਸੀਂ ਖਾਓ।
ਚਲੋ ਖਾ ਲਓ ਫਿਰ। ਮੈਂ ਬਣਾਉਣ ਲੱਗੀ ਆ ਇੱਥੇ ਬੇਸਣ ਤੇ ਕੀ ਪਾਇਆ? ਘਿਓ।
ਘਿਓ, ਘਿਓ, ਘਿਓ।
ਘਿਓ।
ਅਸੀਂ ਆਪਣੇ ਅਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਹੈ ਘਿਓ।
ਖੁਸ਼ਬੂ ਕਿੰਨੀ ਆਉਂਦੀ ਆ। ਸਮੈਲ ਆਉਂਦੀ ਘਿਓ ਦੀ, ਹਨਾ?
ਥੋੜੇ ਪਾਓ ਮੰਮੀ, ਬਸ।
ਉਹ ਘਿਓ ਦਿਖਾਓ ਤੁਸੀਂ ਭਰਾਵਾ।
ਲਓ ਦਿਖਾਓ।
ਤੇ ਹੁਣ ਇਹ ਚ ਕੀ ਪਾਣਾ?
ਇਹਦੇ ਵਿੱਚ ਬੇਸਣ ਪਾਵਾਂਗੇ। ਬੇਸਣ, ਬੇਸਣ ਆਹ ਦੇਖੋ, ਛਾਣ ਕੇ ਰੱਖਿਆ ਹੋਇਆ ਬੇਸਣ।
ਚ ਪਾਣਾ ਹੁਣ ਬੇਸਣ, ਫਿਰ ਬਣ ਜਾਣਾ ਬੇਸਣ।
ਤੇ ਐਵੇਂ ਬਣ ਜਾਣਾ, ਫਿਰ ਬਣਾ ਦੇ ਦਿਖਾਲਦੇ ਆ ਨਾ।
ਹਾਂ, ਫਿਰ ਬਣਾ ਦਿਖਾ ਦੇ ਮਾੜਾ, ਮੈਂ ਖਾ ਲਵਾਂ ਚਿਪਸ ਚੁਪਸ ਫਿਰ, ਹਨਾ? ਮੈਂ ਖਾਂਦੀ ਪਈ ਸੀਗੀ। ਗਿਆ।
ਓਏ, ਬਣਨੇ ਨੂੰ ਕਿਤੇ ਮਿੰਟ 'ਚ ਬਣ ਜਾਣਾ।
ਤੇ ਬਣੂਗਾ ਨਹੀਂ?
ਨਹੀਂ ਨਹੀਂ, ਹਲੇ ਤਾਂ ਆ ਦੇਖ ਨਾ, ਹਲੇ ਤਾਂ ਘਿਓ ਦੇ ਵਿੱਚ ਬੇਸਣ ਪਾਇਆ, ਹਲੇ ਤਾਂ ਸੁੱਕਾ ਸੁੱਕਾ ਆ, ਹਲੇ ਇਹਨੇ ਘਿਓ ਛੱਡਣਾ ਬੇਸਣ ਨੇ।
ਅੱਛਾ।
ਘਿਓ ਛੱਡ ਕੇ।
ਕਿੰਨਾ ਟਾਈਮ ਲੱਗੂ?
ਇਹਨੂੰ ਹਲੇ ਵਾਹਵਾ ਟਾਈਮ ਲੱਗਣਾ ਪੁੱਤ।
ਚਲੋ ਕੋਈ ਨਾ, ਹੋ ਜਾਵੇ ਫਿਰ ਆਪਾਂ ਵਿਖਾਉਂਦੇ ਆ ਹਨਾ।
ਹਾਂ, ਫਿਰ ਦਿਖਾਉਂਦੇ ਆ।
ਹੋਰ ਕਿੰਨਾ ਟਾਈਮ ਲੱਗੂ?
ਆਹ ਦੇਖ।
ਮੈਂ ਤਾਂ ਖਾਂਦੀ ਨਹੀਂ ਹੈਗੀ ਆ।
ਹੁਣ ਤਾਂ ਸਮੈਲ ਹੀ ਬੜੀ ਹੁੰਦੀ ਆ।
ਸਹੀ ਯਾਰ, ਬਹੁਤ ਸਮੈਲ ਆ ਰਹੀ ਆ ਬੇਸਣ ਦੀ।
ਇਦਾਂ ਨਹੀਂ ਕਰੀਦਾ ਹੈਗਾ ਪੁੱਤ, ਸਾਰੀਆਂ ਚੀਜ਼ਾਂ ਖਾਈਦੀਆਂ ਆ। ਤੈਨੂੰ ਦਰਅਸਲ ਦੇਸੀ ਘੀ ਦੀ ਸਮੈਲ ਨਹੀਂ ਚੰਗੀ ਲੱਗਦੀ।
ਮੈਨੂੰ ਬਿਲਕੁਲ ਨਹੀਂ ਪਸੰਦ ਦੇਸੀ ਘੀ ਦੀ ਭਰਾ, ਮੈਨੂੰ ਤਾਂ ਉੱਦਾਂ ਹੀ ਸਮੈਲਾਂ ਚੜ ਜਾਂਦੀਆਂ। ਕੀ ਹੋ ਗਿਆ?
ਉਹ ਕੜਾਹੀ ਲੱਗ ਗਈ ਗਰਮ ਨਾਲ।
ਚਲੋ ਯਾਰ ਬਣਾ ਲਓ, ਫਿਰ ਦਿਖਾਉਂਦੇ ਆ, ਪੂਰਾ ਬਣ ਜਾਵੇ ਇੱਕ ਵਾਰੀ ਹਨਾ।
ਹਾਂ ਹਾਂ, ਭੁੱਜਿਆ ਨਹੀਂ ਹਲੇ ਤਾਂ।
ਹੋਰ ਫਿਰ ਮੰਮਾ?
ਇੱਧਰ ਰੱਖੀ ਆ ਚਾਸ਼ਨੀ ਬਣਾਉਣ ਲਈ, ਜਿਹੜੀ ਚਾਸ਼ਨੀ ਪਾਉਣੀ ਆ ਨਾ।
ਚਾਸ਼ਨੀ?
ਚਾਸ਼ਨੀ ਪਾਉਣੀ ਆ ਇਹਦੇ ਵਿੱਚ।
ਅੱਛਾ।
ਤੇ ਆਹ ਦੇਖ ਕਿੰਨਾ ਹੋ ਗਿਆ ਨਾ, ਸੌਫਟ ਹੋ ਗਿਆ।
ਤੇ ਹੁਣ ਕੀ ਕਰਨਾ?
ਬਸ ਇਹਦੇ ਵਿੱਚ ਆਹ ਚਾਸ਼ਨੀ ਪਾ ਦੇਣੀ ਆ।
ਫਿਰ ਬਣ ਜਾਣਾ?
ਪਾ ਕੇ ਫਿਰ ਹਾਂ, ਫਿਰ ਟੁਕੜੀਆਂ ਕੱਟਾਂਗੇ, ਫਿਰ ਦਿਖਾਵਾਂਗੇ।
ਓਕੇ, ਬਣ ਗਿਆ।
ਹਾਂ, ਹੁਣ ਇਹਨੂੰ ਨਾ ਥਾਲੀ 'ਚ ਕੱਢਣਾ, ਦੇਖੋ। ਥਾਲੀ 'ਚ ਪਾਤੀ ਹੈ ਚੀਨੀ।
ਚੀਨੀ ਪਾਤੀ ਆ।
ਚੀਨੀ ਨਹੀਂ ਪਾਈ ਹੈਗੀ, ਉਹ ਚਾਸ਼ਨੀ ਪਾਈ ਆ।
ਯਾਰ ਸਮੈਲ ਆਉਂਦੀ ਮੈਨੂੰ ਪਤਾ ਨਹੀਂ ਕਾਹਤੋਂ।
ਹੁਣ ਇਹਨੂੰ ਨਾ, ਇਹਨੂੰ ਥਾਲੀ ਦੇ ਵਿੱਚ ਸੈੱਟ ਕਰਨਾ ਆ ਉਹਦੇ ਵਿੱਚ।
ਤੇ ਆ ਚਾਸ਼ਨੀ।
ਚਾਸ਼ਨੀ ਤਾਂ ਪਾਤੀ ਵਿੱਚ।
ਚਾਸ਼ਨੀ ਪਾਤੀ ਮੈਂ।
ਨਹੀਂ ਨਹੀਂ, ਆਹ ਦੇਖ ਨਾ, ਚਾਸ਼ਨੀ ਤਾਂ ਪਾਤੀ ਹੁਣ, ਆਹ ਦੇਖੋ।
ਤੇ ਹੁਣ
ਚਾਸ਼ਨੀ ਪਾਤੀ ਵਿੱਚ।
ਇਹਨੂੰ ਸੈੱਟ ਕਰਕੇ ਇਹਨੂੰ ਫਿਰ ਜਮਾਵਾਂਗੇ ਨਾ ਉਹਦੇ ਵਿੱਚ।
ਫਿਰ ਇਹਦੀ ਬਰਫੀ ਬਣ ਜੂ।
ਹਾਂ, ਫਿਰ ਇਹਦੀ ਬਰਫੀ ਬਣ ਜਾਣੀ।
ਚਲੋ ਠੀਕ ਆ।
ਖੁਸ਼ਬੂ।
ਪਾਪਾ, ਇੱਕ ਗੱਲ ਕਵਾਂ? ਵਲੌਗ ਤੁਸੀਂ ਬਣਾਉਂਗੇ, ਸਮੈਲ ਆਉਂਦੀ ਆ।
ਸਮੈਲ ਆਂਦੀ ਆ? ਐਡੀ ਵਧੀਆ ਖੁਸ਼ਬੂ, ਤੂੰ ਕਹਿੰਦੀ ਸਮੈਲ ਆਂਦੀ ਆ। ਹੈਂ? ਇਹ ਤਾਂ ਖੁਸ਼ਬੂ ਬੜੀ ਸੋਹਣੀ ਆ। ਮੈਂ ਤਾਂ ਅੰਦਰ ਵੜਿਆ ਨਾ ਜਦੋਂ, ਮੈਂ ਕਿਹਾ ਆ ਮਜ਼ਾ ਆ ਗਿਆ।
ਨੱਕ ਘੁੱਟ ਕੇ ਜਾਂਦੀ ਰਸੋਈ।
ਆਹਾਂ। ਕਹਿੰਦੀ ਬਾਬਾ ਸਮੈਲ ਆਉਂਦੀ, ਮੈਂ ਕਿਹਾ ਮੈਂ ਅੰਦਰ ਵੜਿਆ, ਇੰਨੀ ਵਧੀਆ ਖੁਸ਼ਬੂ ਆਈ ਨਾ।
ਭੁਰਭੁਰਾ ਜਿਹਾ ਬਣਨਾ।
ਲਓ ਜੀ, ਬੇਸਣ ਗਿਆ ਬਣ। ਤੇ ਹੁਣ ਇਹਨੂੰ ਜਮਾ ਕੇ ਤੇ ਕਰਨਾ, ਕੱਟਾਂਗੇ ਇਹਦੀਆਂ ਟੁਕੜੀਆਂ।
ਦੇਖੋ ਜੀ, ਆਪਣੇ ਵੱਲੋਂ ਤਾਂ ਵਧੀਆ ਬਣਾਇਆ।
ਮੈਂ ਤਾਂ ਜਦੋਂ ਅੰਦਰ ਆਇਆ ਨਾ, ਤੇ ਜਦੋਂ ਆਹ ਖੁਸ਼ਬੂ, ਮਜ਼ਾ ਆ ਗਿਆ। ਹਾਂ। ਹਾਂ, ਮਜ਼ਾ ਆ ਗਿਆ।
ਇਹਨੂੰ ਪਤਾ ਕੀ ਕਰਨਾ ਚਾਹੀਦਾ ਇਹਨੂੰ ਨਾ, ਜਿੱਦਾਂ ਆ ਥੋੜਾ ਠੰਡਾ ਹੋ ਗਿਆ ਸੀ, ਇਹ ਘੱਟ ਜੰਮਦਾ ਆ। ਮੈਂ ਕਿਹਾ ਕੋਈ ਨਹੀਂ, ਜਿਹੜਾ ਨਾ ਏਦਾਂ ਗਰਮ ਗਰਮ ਨੂੰ ਥਾਲੀ 'ਚ ਪਾ ਦੋ ਨਾ ਘਿਓ ਲਾ ਕੇ, ਉਹ ਐਨ ਹੋ ਜਾਂਦਾ। ਬਾਕੀ
ਨਹੀਂ, ਜਿਹੜਾ ਦੇਖ ਏਦਾਂ ਕਰਨਾ, ਦੋ ਥਾਲੀਆਂ ਜਮਾ ਲਾ, ਆ ਰਹਿਣ ਦੇ ਦੇਈਂ, ਇਹ ਪਾ ਕੇ ਤੇ ਕੋਲੀ 'ਚ ਖਾਈਏ।
ਆਹੋ, ਆ ਇੱਥੇ ਲਾ ਦੇਣੇ।
ਇਹ ਆਪਾਂ ਹੁਣੇ ਹਾਂ, ਦੋ ਥਾਲੀਆਂ ਜਮਾ ਲਾ ਨਾ।
ਹਾਰਡ ਹੋ, ਆ ਦੇਖੋ ਹਾਰਡ ਹੋ ਗਿਆ। ਮੈਂ ਪੱਲੂ ਨੂੰ ਕਰਦੀ ਫੋਨ ਕਰਕੇ ਕਹਿੰਦੀ ਆ, ਮੈਂ ਕਿਹਾ ਪਾਪਾ ਕੋਲੋਂ ਨਾ ਥੋੜਾ ਡਰਾਈ ਫਰੂਟ ਮੰਗਾਣਾ ਸੀ, ਹੁਣ ਤਾਂ ਹੁਣ ਕਿੱਥੇ ਜੰਮਣਾ ਆ।
ਨਹੀਂ, ਹੁਣ ਥੋੜਾ ਡਰਾਈ ਫਰੂਟ ਪਹਿਲਾਂ, ਪਹਿਲਾਂ।
ਮੈਂ ਕਿਹਾ ਫੋਨ ਕਰ ਪਾਪਾ ਨੂੰ, ਕਰਦੀ ਆ, ਕਰਦੀ ਆ, ਏਦਾਂ ਕਰਦੀ ਕਰਦੀ ਨੇ ਇਹਨੇ ਟਾਈਮ ਲਾਤਾ।
ਚੱਲ ਤੂੰ ਏਦਾਂ ਕਰ, ਆ ਰੱਖ ਤੇ ਉਹ ਚੋਂ ਥੋੜਾ ਜਿਹਾ ਪਾ ਕੇ ਤੇ ਕੋਲੀ 'ਚ ਖਾਈਏ। ਆ ਜਾ।
ਮੈਂ ਤਾਂ ਅੰਦਰ ਵੜਿਆ, ਮੈਨੂੰ ਤਾਂ ਖੁਸ਼ਬੂ ਹੀ ਬੜੀ। ਤੂੰ ਫੋਨ ਕਿਉਂ ਨਹੀਂ ਕੀਤਾ ਡਰਾਈ ਫਰੂਟ ਵਾਸਤੇ ਮੈਨੂੰ?
ਮੈਨੂੰ ਤਾਂ ਕਿਹਾ ਮੰਮੀ ਨੇ।
ਆਂਦੇ ਮੰਮੀ ਤੈਨੂੰ ਦੱਸਦੀ, ਤੈਨੂੰ ਆ ਕੇ ਹੁਣੀ। ਹਾਂਜੀ, ਕੀ ਕਰੀ ਜਾਂਦੇ ਹੋ?
ਇਸ ਵਾਰ ਖੰਡ ਸਹੀ ਆਈ ਆ।
ਹਾਂ।
ਕੁਛ ਨਹੀਂ, ਬਸ ਹੁਣ ਸਮਾਨ ਸਮੂਨ ਮੈਂ ਕਿਹਾ ਪਾ ਲਵਾਂ, ਰੋਟੀ ਮਾਂ ਰੋਟੀ ਰੋਟੀ ਖਾਈਏ ਨਾ।
ਹੋਰ ਰੋਟੀ ਰਾਟੀ ਖਾਓ ਤੇ ਬੇਸਣ ਤੁਹਾਡਾ ਬਹੁਤ ਸਵਾਦ ਬਣਿਆ, ਮੈਂ ਫੇਰ ਖਾਦਾ ਆ ਗਏ।
ਤੇ ਪਤਾ ਕੀ ਆ, ਜਲਦੀ ਹੈ ਨਾ, ਜਲਦੀ ਅੱਜ ਕੰਮ ਨਿਬੇੜ ਕੇ ਲੰਮੇ ਪੈ ਕੇ। ਪਤਾ ਕੀ ਹੈ, ਨੀਂਦ ਨਹੀਂ ਪੂਰੀ, ਜਲਦੀ ਉੱਠ ਗਏ ਨਾ ਸਵੇਰੇ।
ਹਾਂਜੀ, ਕਿੱਧਰੋਂ?
ਉਹ ਅਸੀਂ ਅੰਮ੍ਰਿਤਸਰ ਨਹੀਂ ਜਾਣਾ ਹੈਗਾ।
ਕਦੋਂ ਜਾਣਾ ਆ?
6 ਤਰੀਕ ਨੂੰ ਮੁੰਡੇ ਨਾਲ ਸਲਾਹ ਕਰਦੇ ਪਏ ਸੀ।
ਤੇ 6 ਤਰੀਕ ਨੂੰ ਜਾਣਾ ਹਜੇ?
ਉਹ ਭਰਾਵਾ, ਉਹਨਾਂ ਨੂੰ ਦੱਸਣਾ ਪੈਣਾ ਵਾ, ਕੰਮ ਦੀ ਛੁੱਟੀ ਛੱਟੀ ਲੈਣੀ ਉਹਨਾਂ ਨੇ।
Okay okay.
Activa ਲਾ ਦਵਾਂ?
ਹੈ?
ਐਕਟਿਵਾ।
ਐਕਟਿਵਾ, ਐਕਟਿਵਾ ਲਾ ਦੇ। ਹਾਂਜੀ ਭੈਣ ਜੀ, ਕਿੱਦਾਂ? ਹੁਣ ਸਕੂਲੇ ਜਾਣਾ ਪੈਂਦਾ ਤੇ ਹੁਣ ਜਾਂਦੀ ਥੱਕ ਤੇ ਹੁਣ ਆਈ ਹੈ ਨੀਂਦ, ਹਨਾ? ਅੱਗੇ ਤਾਂ 1 ਵਜੇ ਤੱਕ ਸੌਂਦੀ ਨਹੀਂ ਸੀ, ਰਾਤ ਦੇ 2 ਵਜੇ ਤੱਕ, ਸਵੇਰ ਨੂੰ 11 ਵਜੇ ਤੱਕ ਉੱਠਦੀ ਨਹੀਂ ਸੀ। ਹੁਣ ਜਲਦੀ ਸੋਇਆ ਕਰੂ, ਜਲਦੀ ਉੱਠਿਆ ਕਰੂ। ਆਹੋ, ਚੱਲ ਮੰਮਾ ਵਾਜਾਂ ਮਾਰਦੇ ਆ।
ਰੋਟੀ ਲੈ ਆ ਕੇ ਮੇਰੇ ਕੋਲ।
ਕੀ ਕਹਿਣਾ ਆ? ਰੋਟੀ ਲੈ ਆਪਣੀ।
ਇਹ ਰੋਟੀ ਲੈ ਲਓ।
ਚਲੋ ਦਿਓ ਰੋਟੀ ਤੇ ਆਪਾਂ ਵੀ ਫਿਰ।
ਚਲੋ ਦਮਾ ਪਹਿਲਾਂ ਕਹਿੰਦੀ ਨੀਂਦ ਆਉਣ ਡਈ ਆ।
ਆਓ, ਨੀਂਦ ਆਉਣ ਡਈ ਆ।
ਮੈਂ ਲੱਗੀ ਬਸ ਰੋਟੀ ਕਰੀਏ ਫਿਰ ਬਲੌਗ।
ਆਹੋ, ਬਾਹਰ ਅੱਜ ਮੌਸਮ ਬਹੁਤ ਵਧੀਆ। ਹੋਰ ਕਰ ਦਿਓ ਵਲੌਗ the and ਤੇ ਚਲੋ ਬੋਲੋ।
ਚਲੋ ਹਾਂਜੀ, ਹੁਣ ਅਸੀਂ ਰੋਟੀ ਲੱਗੇ ਖਾਣ। ਹਾਂਜੀ, ਹੁਣ ਕਰਦੇ ਹਾਂ ਅਸੀਂ ਬਲੌਗ the and. ਹਾਂਜੀ, ਸਾਡੇ
ਭੁੱਲ ਗਿਆ, ਕਨਫਿਊਜ਼ ਹੋ ਜਾਂਦੀਆਂ ਸਾਡੇ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਸਾਨੂੰ ਇੱਕ ਛੋਟਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਸਬਸਕ੍ਰਾਈਬ ਕਰਿਓ। ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਆ ਤੁਹਾਨੂੰ ਇੱਕ
ਇੰਨਾ ਕੁ ਤਾਂ ਕਰ ਸਕਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ ਦੇ ਵਿੱਚ। ਚਲੋ ਠੀਕ ਹੈ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.